ਸ਼ਰੀਫੀਆਂ ਦਾ ਫਾਇਦਾ ਜਾਣ ਕੇ ਲੰਘਦੇ ਨੇ ਕੋਲੋਂ ਹੁੱਕਾ ਤਾਣ ਤਾਣ ਕੇ। ਚੁੱਪ ਵੱਟੀ ਬੈਠੇ ਆ ਹਾਲਾਤਾਂ ਸਾਹਮਣੇ, ਚੁੱਪ ਵੱਟੀ ਬੈਠੇ ਆ, ਓਏ ਹੋ ਚੁੱਪ ਵੱਟੀ ਬੈਠੇ ਆ ਹਾਲਾਤਾਂ ਸਾਹਮਣੇ, ਨਹੀਂ ਤਾਂ ਦਿਲ ਚ ਦਿਖਾ ਦਿਆਂਗੇ ਤਾਰੇ। ਜੱਟ ਵਿੱਚ ਇੱਕ ਜੱਟ ਹੋਰ ਵਸਦਾ ਜੇ ਬਾਹਰ ਆ ਗਿਆ ਤਾਂ ਪਾ ਦੂਗਾ ਖਿਲਾਰੇ। ਓ ਜੱਟ ਵਿੱਚ ਇੱਕ ਜੱਟ ਹੋਰ ਵਸਦਾ ਜੇ ਬਾਹਰ ਆ ਗਿਆ ਤਾਂ ਪਾ ਦੂਗਾ ਖਿਲਾਰੇ। ਓ ਜੱਟ ਵਿੱਚ ਇੱਕ ਜੱਟ ਹੋਰ ਵਸਦਾ ਜੇ ਬਾਹਰ ਆ ਗਿਆ ਤਾਂ ਪਾ ਦੂਗਾ ਖਿਲਾਰੇ।
ਪਾ ਪਾ ਪਾਸ ਪਾ ਪਾ ਪਾਸ ਪਾ ਪਾ ਪਾਸ, ਕੰਮ ਹੋਇਆ ਬਾਈਪਾਸ। ਪਾ ਪਾ ਪਾਸ, ਕੰਮ ਹੋਇਆ ਬਾਈਪਾਸ। ਗੱਡੀ ਵਿੱਚ ਬੈਠੇ ਨਾਲ ਯਾਰ ਬੇਲੀ ਖਾਸ, ਛੇਤੀ ਕਿਤੇ ਹੁਣ ਮੋੜੇ ਆਉਣ ਦੀ ਨੀ ਆਸ। ਕੀਤੇ ਹੇਟਰ ਨੇ ਫੇਲ ਯਾਰ ਹਰ ਜਗ੍ਹਾ ਪਾਸ। ਪਾ ਪਾ ਪਾਸ ਪਾ ਪਾ ਪਾਸ ਪਾ ਪਾ ਪਾਸ, ਕੰਮ ਹੋਇਆ ਬਾਈਪਾਸ। ਗਮ ਮੁੱਕਦੇ ਨੇ ਐਦਾਂ ਹੀ ਮੱਕਾ ਲੈਣ ਦੇ, ਸਵਰਗਾਂ ਦੇ ਝੂਟੇ ਮੈਨੂੰ ਲਾ ਲੈਣ ਦੇ, ਗੱਡੀ ਸ਼ਿਮਲੇ ਦੇ ਰਾਹ ਵੱਲ ਪਾ ਲੈਣ ਦੇ, ਢੱਠੇ ਖੂਹ ਦੇ ਵਿੱਚ ਮੈਨੂੰ ਜਾ ਲੈਣ ਦੇ। ਸੰਗ ਨਹੀਂ ਕੋਈ ਤੇ ਨਾ ਕੋਈ ਪਰਦਾ, ਇੱਕੋ ਜ਼ਿੰਦਗੀ ਮੈਂ ਕਰੂੰ ਜੋ ਵੀ ਦਿਲ ਕਰਦਾ। ਹੱਥਾਂ 'ਚ ਬਲੰਟ ਮਗਾਏ ਹੁੰਦੇ ਨੇ, ਜਿੱਥੇ ਆਏ ਹੁੰਦੇ ਨੇ ਯਾਰ ਛਾਏ ਹੁੰਦੇ ਨੇ। ਛੋਟੀ ਸੋਚ ਵਾਲੇ ਲੋਕ ਖਾਰ ਖਾਂਦੇ ਬੇਵਜ੍ਹਾ, ਮਿੱਤਰਾਂ ਦਾ ਕੰਮ ਬਸ ਮੌਜਾਂ ਲੈਣ ਦਾ। ਮੈਂ ਤਗੜਾ ਸ਼ਰਾਬੀ ਖਾਲੀ ਕੀਤੇ ਮੈਂ ਖਾਨੇ, ਤੇ ਤੂੰ ਅੱਖਾਂ ਨਾਲ ਲਾਉਂਦੀ ਫਿਰੇ ਦਿਲ ਤੇ ਨਿਸ਼ਾਨੇ। ਪਾ ਪਾਸ, ਕੰਮ ਹੋਇਆ ਬਾਈਪਾਸ। ਗੱਡੀ ਵਿੱਚ ਬੈਠੇ ਨਾਲ ਯਾਰ ਬੇਲੀ ਖਾਸ, ਛੇਤੀ ਕਿਤੇ ਹੁਣ ਮੋੜੇ ਆਉਣ ਦੀ ਨੀ ਆਸ।